ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਸੀ ਤੇ ਸਾਰੇ ਭਰਾਵਾਂ ਤੋਂ, ਜਿੰਨੇ ਫੇਸਬੁੱਕ ਨਾਲ ਮੇਰੇ ਨਾਲ ਜੁੜੇ ਨੇ, ਮੈਂ ਉਹਨਾਂ ਤੋਂ ਮਾਫੀ ਚਾਹੁੰਦਾ। ਭਾਈ ਜਰਨੈਲ ਸਿੰਘ ਦੀ ਆਪਾਂ ਕੱਲ੍ਹ ਵੀਡੀਓ ਪਾਈ ਸੀਗੀ, ਲੱਤ ਭਰਾ ਦੀ ਖਰਾਬ ਹੋ ਚੁੱਕੀ ਹੈ ਤੇ ਇਹਦੀ ਸਰਜਰੀ ਹੋਣ ਵਾਲੀ ਹੈ। ਫੇਸਬੁੱਕ ਦੀ ਕੁਝ ਸ਼ਰਤਾਂ ਹੁੰਦੀਆਂ ਨੇ ਜਿਹਦੀ ਆਪਾਂ ਉਲੰਘਣਾ ਕਰਤੀ ਸੀ, ਮਤਲਬ ਕਿ ਜਿਹੜਾ ਭਰਾ ਦੇ ਨਾ ਪੈਰ ਤੇ ਜ਼ਖਮ ਹੈ, ਬਹੁਤ ਵੱਡਾ ਜ਼ਖਮ ਹੈ, ਉਹ ਆਪਾਂ ਦਿਖਾ ਨਹੀਂ ਸਕਦੇ ਹੁੰਦੇ। ਫੇਸਬੁੱਕ ਦੀਆਂ ਸ਼ਰਤਾਂ ਹੁੰਦੀਆਂ, ਉਹਦੀ ਉਲੰਘਣਾ ਕਰਕੇ ਉਹ ਫੇਸਬੁੱਕ ਵਾਲਿਆਂ ਨੇ ਆਪਣੀ ਵੀਡੀਓ ਡਿਲੀਟ ਕਰਤੀ ਸੀ। ਤਾਂ ਕਰਕੇ ਅਸੀਂ ਭਰਾ ਦੇ ਘਰੇ, ਜਰਨੈਲ ਸਿੰਘ ਦੇ ਘਰੇ ਦੂਹਰੀ ਵਾਰ ਆਏ ਹਾਂ। ਮੈਂ ਇੱਕ ਹੀ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੇ ਭਰਾਵਾਂ ਨੇ ਵੀਡੀਓ ਨਹੀਂ ਸ਼ੇਅਰ ਕੀਤੀ ਸੀ, ਉਹ ਸ਼ੇਅਰ ਕਰ ਦਿਓ, ਤਾਂ ਜੋ ਆਪਾਂ ਭਰਾ ਦਾ ਇਲਾਜ ਜਲਦੀ ਤੋਂ ਜਲਦੀ ਕਰਾ ਸਕੀਏ, ਕਿਉਂਕਿ ਡਾਕਟਰਾਂ ਨੇ ਕਿਹਾ ਵੀ ਇਹਦਾ ਇਲਾਜ ਜਲਦੀ ਤੋਂ ਜਲਦੀ ਕਰਾਉਣਾ ਪਊਗਾ, ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਸਕਦੀ ਹੈ। ਸੋ ਮੈਂ ਸਾਰੇ ਭਰਾਵਾਂ ਨੂੰ ਇੰਨੀ ਕੁ ਬੇਨਤੀ ਕਰਦਾ, ਵੀਡੀਓ ਦੇ ਐਂਡ ਤੇ ਖਾਤਾ ਲੱਗਿਆ ਹੋਇਆ ਭਾਈ ਦਾ, ਆਪਾਂ ਉਹਦਾ ਗੂਗਲ ਪੇ ਵੀ ਚਲਾ ਲਾਂਗੇ। ਜੇ ਕਿਸੇ ਨੇ ਭਰਾ ਨੇ ਕੱਲ੍ਹ ਵਾਲੀ ਵੀਡੀਓ ਦੇਖਣੀ ਹੈ ਤਾਂ ਤੁਸੀਂ ਮੇਰੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ, ਮੈਂ ਵੀ ਆਪਣਾ ਨੰਬਰ ਪਾ ਦੂੰਗਾ। ਤੇ ਤੁਸੀਂ ਜਿੰਨੇ ਵੀ ਭਰਾਵਾਂ ਨੇ ਸੇਵਾ ਕਰਨੀ ਹੈ, ਭਰਾ ਦੇ ਸਿੱਧੇ ਖਾਤੇ ਦੇ ਵਿੱਚ ਪੈਸੇ ਜਮ੍ਹਾਂ ਕਰਵਾ ਸਕਦੇ ਹੋ। ਜੇ ਕਿਸੇ ਨੇ ਕੋਈ ਬਾਹਲਾ ਪਰਸਨਲ ਹੈ, ਮੈਨੂੰ ਵਿੱਚ ਲੈ ਕੇ ਚੱਲਦੇ ਹੋ ਤੇ ਮੈਂ ਤੁਹਾਡਾ ਭਰਾ ਹਮੇਸ਼ਾ ਤੁਹਾਡੇ ਲਈ ਹਾਜ਼ਰ ਰਹੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।